ਆਹ ਕਿਵੇਂ ਤੁਰਿਆ ਆਉਂਦਾ ਗਜਕੀਟੂ? ਆ ਜਾ, ਆ ਜਾ, ਨੰਗਿਆ ਕਰਾਂ। ਆਹਾ, ਕਿਵੇਂ ਆ ਗਜਕੀਟੂ?
ਕਿਵੇਂ ਭਾਨੇ ਆ?
ਵਧੀਆ, ਤੂੰ ਸੁਣਾ, ਹੋਰ ਕਿਵੇਂ ਆ?
ਵਧੀਆ ਜੀ, ਵਧੀਆ। ਤੁਸੀਂ?
ਘਰ ਪਰਿਵਾਰ ਠੀਕ ਹੈ?
ਹਾਂ, ਸਾਰਾ ਠੀਕ ਹੈ ਜੀ।
ਚਾਹ ਬਣਾ, ਦੁੱਧ ਹੀ ਗਰਮ ਕਰ ਲਾ।
ਕੋਈ ਨਾ, ਬਣਾ ਲੈਣੇ, ਪਹਿਲਾਂ ਗੱਲ ਤਾਂ ਕਰ ਲੋ।
ਹੋਰ ਕਿਵੇਂ ਗੇੜੇ? ਹਾਂ, ਕੋਈ ਨਹੀਂ। ਕਿਵੇਂ ਗੇੜੇ ਮਾਰੇ?
ਤੈਂ ਖਬਰ ਸੁਣੀ ਆ?
ਕਾਹਦੀ?
ਯਾਰ, ਆਪਣੇ ਉਹ ਮੁੰਡੇ ਡਿਪੋਰਟ ਕਰਤੇ ਅਮਰੀਕਾ ਨੇ। ਹਾਂ।
ਅੱਛਾ, ਉਹ ਮੈਂ ਵੀ ਖਬਰ ਸੁਣੀ ਸੀਗੀ।
ਨਾ, ਅੱਜ ਹੋਰ ਕਰਤੇ ਡਿਪੋਰਟ।
ਹੋਰ ਡਿਪੋਰਟ ਕਰਤੇ?
ਹੋਰ ਅੱਜ ਜਹਾਜ਼ ਉਤਰਿਆ।
ਯਾਰ ਬਣੂ ਕੀ ਇਹਦਾ ਹੈ? ਇਹ ਨਹੀਂ, ਇਹ ਇਹ ਡਿਪੋਰਟ ਕਿਉਂ ਕਰ ਰਹੇ ਆ ਯਾਰ?
ਇਹ ਤਾਂ ਬਹੁਤ ਮਾੜਾ ਕਰੀ ਜਾਂਦੇ ਨੇ।
ਮੇਰਾ ਤਾਂ ਤੈਨੂੰ ਪਤਾ ਪਸ਼ੂਆਂ 'ਚ ਹੀ ਪਸ਼ੂ ਹੋਇਆ ਰਹਿਣਾ, ਠੀਕ ਹੈ ਨਾ? ਡਿਪੋਰਟ ਕਿਉਂ ਕਰ ਰਹੇ ਆ?
ਜਿਹੜੇ ਉਹ ਬਾਰਡਰ ਟੱਪ ਕੇ ਗਏ ਸੀ ਮੁੰਡੇ, ਉਹ ਡਿਪੋਰਟ ਕਰਤੇ ਦੁਬਾਰੇ।
ਹਾਂ,
ਕੱਲ੍ਹ ਤਾਰੇ ਨੇ ਆ ਕੇ ਆਪਣੇ ਅੰਮ੍ਰਿਤਸਰ।
ਅੱਛਾ।
ਵੀ ਹੁਣ ਕੀ ਬਣੂਗਾ ਆਪਣੇ ਪੰਜਾਬ ਦਾ?
ਓਏ ਮੈਨੂੰ ਉਮੀਦ ਹੈ ਨਾ ਟਰੰਪ ਨੇ ਉਹ ਗਾਣਾ ਸੁਣ ਲਿਆ, ਜਿਹੜਾ ਉਹ ਗਾਣਾ ਜਾਂ ਨਹੀਂ ਇੱਕ ਸੀ, ਕਹਿੰਦਾ ਜੱਟਾਂ ਦੇ ਪੁੱਤਾਂ ਨੂੰ ਰੋਕ ਸਕੇ ਨਾ ਟਰੰਪ, ਦੁੱਕੀ ਤਿੱਕੀ ਛਿੱਕੀ ਦੀ ਕੀ ਗੱਲ ਕਰਦੀ, ਲਾ ਦਿਖਾਤਾ ਪੈਂਤਰਾ ਅਗਲੇ ਨੇ।
ਹਾਂ, ਦਿਖਾਤਾ ਜੀ।
ਅਗਲਾ ਕਹਿੰਦਾ ਆ ਚੱਕ। ਪਰ ਇੱਕ ਗੱਲ ਆਏ ਆ, ਜਿਹੜੇ ਬੰਦੇ ਲੀਗਲ ਤਰੀਕੇ ਨਾਲ ਗਏ ਆ, ਉਹਨਾਂ ਨੂੰ ਤਾਂ ਨਹੀਂ ਡਿਪੋਰਟ ਕਰ ਰਹੇ?
ਨਾ, ਉਹਨਾਂ ਨੂੰ ਨਹੀਂ ਕਰਤਾ ਜਿਹੜੇ ਬਾਰਡਰ ਟੱਪ ਕੇ ਗਏ ਨੇ ਆਪਣੇ।
ਜਿਹੜੇ ਨਹੀਂ ਬਾਰਡਰ ਟੱਪ ਕੇ ਗਏ ਆ, ਉਹਨਾਂ ਨੂੰ ਉਹਨਾਂ
ਨਹੀਂ, ਜਿਹੜੇ ਵੀਜ਼ਾ ਲਵਾ ਕੇ ਗਏ ਆ।
ਨਾ, ਉਹਨਾਂ ਨੂੰ ਨਹੀਂ, ਉਹਨਾਂ ਨੂੰ ਕੀਤਾ ਜੀ।
ਨੂੰ ਨਹੀਂ। ਓਹੋ, ਇਹ ਤਾਂ ਯਾਰ ਮੇਰੀ ਗੱਲ ਸੁਣ, ਮੈਂ ਸੁਣਿਆ ਵੀ ਇੰਗਲੈਂਡ ਵਾਲੇ ਵੀ ਕਰ ਰਹੇ ਆ, ਹੋਰ ਵੀ ਕੰਟਰੀਆਂ ਇਹ ਸਟੈਪ ਚੱਕ ਰਹੀਆਂ। ਹੁਣ ਜਿਹੜੇ ਯਾਰ ਪੰਜਾਹ ਪੰਜਾਹ ਲੱਖ ਰੁਪਈਆ ਲਾ ਕੇ ਗਏ ਆ, ਉਹ ਪੈਸੇ ਕਿਵੇਂ ਪੂਰੇ ਕਰਨਗੇ, ਹੈਨਾ? ਪਰ ਇੱਕ ਗੱਲ ਹੈ, ਹੌਸਲਾ ਨਹੀਂ ਛੱਡਣਾ ਚਾਹੀਦਾ। ਮੈਂ ਤੈਨੂੰ ਦੱਸਾਂ, ਕਈ ਵਾਰੀ ਹੁਣ ਅਗਲਾ ਕਹਿੰਦਾ ਰਗੜੇ ਗਏ ਯਾਰ, ਕੀ ਕਰਾਂਗੇ? ਕੋਈ ਚੱਕਰ ਨਹੀਂ। ਇਹ ਸਾਡਾ ਹਿੰਦੁਸਤਾਨ, ਸਾਡੇ ਪੰਜਾਬ ਦੀ ਧਰਤੀ ਇਹੋ ਜਿਹੀ ਹੈ, ਇੱਥੇ ਮਿਹਨਤ ਕਰਨ ਵਾਲਾ ਬੰਦਾ ਚਾਹੀਦਾ। ਸਾਡੇ ਕੋਲੇ ਕੀ ਸੀ ਜਦੋਂ ਆਪਣਾ ਵਿਆਹ ਹੋਇਆ? ਆਪਣੇ ਕੋਲੇ ਕੀ ਸੀ? ਇੱਕ ਗਾਂ ਸੀ। ਅਸੀਂ ਹੌਲੀ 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 ਅੱਧਾ ਦੁੱਧ ਅੱਧਾ ਪਾਣੀ, ਅੱਧਾ ਦੁੱਧ ਅੱਧਾ ਪਾਣੀ, ਅੱਜ ਸੱਤ ਗਾਈਆਂ ਖੜੀਆਂ ਅਮਰੀਕਨ, ਠੀਕ ਹੈ ਨਾ? ਪਰ ਆਪਣੀ ਗੌਰਮੈਂਟ ਨਹੀਂ ਕੁਛ ਕਰ ਰਹੀ।
ਆਪਣੀ ਗੌਰਮੈਂਟ ਨਹੀਂ ਕਰਨਾ ਜੀ।
ਹਾਂ, ਨਹੀਂ, ਜ- ਜਿਵੇਂ ਮੇਰੀ ਗੱਲ ਸੁਣ, ਉਹਨਾਂ ਨੇ ਆਪਣੇ ਬੰਦੇ ਡਿਪੋਰਟ ਕਰੇ ਆ ਤੇ ਆਪਣੇ ਗੌਰਮੈਂਟ ਨੂੰ ਚਾਹੀਦਾ ਉਹਨਾਂ ਦੇ ਬੰਦੇ ਡਿਪੋਰਟ ਕਰ ਦੇਣ।
ਯਾਰ, ਆਪਣੇ ਉੱਧਰ ਜਾਂਦੇ ਨੇ, ਉੱਧਰ ਆਪਣੇ ਥੋੜ੍ਹੇ ਆਉਂਦੇ ਨੇ।
ਹਾਂ, ਇਹ ਵੀ ਗੱਲ ਤੇਰੀ ਸਹੀ ਹੈ।
ਵੇ ਤੂੰ ਤਾਂ ਮੈਨੂੰ ਕਹਿੰਦਾ ਸੀ ਮੈਂ ਅਮਰੀਕਾ ਲੈ ਜੂ ਬਾਰਡਰ ਕ੍ਰਾਸ ਕਰਾ ਕੇ, ਹੁਣ ਕੀ ਕਰਾਂਗੇ ਆਪਾਂ?
ਏ ਮੈਂ ਮੈਂ ਤੈਨੂੰ ਸਹੀ ਤਰੀਕੇ ਨਾਲ ਲੈ ਕੇ ਜਾਊਂ, ਵੀਜ਼ਾ ਲਵਾ ਕੇ, ਲੀਗਲ ਤਰੀਕੇ ਨਾਲ, ਅਨਲੀਗਲ ਤਰੀਕੇ ਨਾਲ ਨਹੀਂ। ਪਤਾ ਜਿਹੜਾ ਪਨਾਮਾ ਦਾ ਜੰਗਲ ਹੈ, ਐਡੇ ਐਡੇ ਸੱਪ ਹੈ, ਨਾਲੇ ਤਾਂ ਪੰਜਾਹ ਲੱਖ ਰੁਪਏ ਇੱਥੇ ਏਜੰਟਾਂ ਨੂੰ ਦਿੰਦੇ ਆ, ਨਾਲੇ ਵਿਚਾਰੇ ਧੱਕੇ ਧੌਲੇ ਖਾ ਕੇ ਕਿਸੇ ਕ- ਰਾਹ 'ਚ video ਦੇਖਦੇ ਤਾਂ ਹੁੰਦੇ ਆ, ਕਿਸੇ ਦਾ ਪਿੰਜਰ ਪਿਆ, ਕਿਸੇ ਦੀ ਲੱਤ ਕੱਟੀ ਗਈ, ਕਿਸੇ ਦੇ ਸੱਪ ਲੜ ਗਿਆ, ਕੋਈ ਭੁੱਖ ਨਾਲ ਮਰ ਗਿਆ। ਜਿਹੜਾ ਕਰਮ ਵਾਲਾ ਕਿਵੇਂ ਕਿਵੇਂ ਔਖੇ ਪਹੁੰਚਦੇ ਆ ਉੱਥੇ। ਅਨਲੀਗਲ ਤਰੀਕੇ ਨਾਲ ਕਦੇ ਵੀ ਕਿਸੇ ਵੀ ਕੰਟਰੀ 'ਚ ਨਹੀਂ ਜਾਣਾ ਚਾਹੀਦਾ।
ਜਾਣਾ ਨਹੀਂ ਚਾਹੀਦਾ।
ਜੇ ਜਾਣਾ ਤਾਂ ਲੀਗਲ ਤਰੀਕੇ ਨਾਲ ਜਾਓ ਯਾਰ, ਕੁੜੀ ਨਾਲ ਵਿਆਹ ਕਰਾ ਲਓ, ਪੇਪਰ ਕਰਾ ਲਓ, ਹੋਰ ਸੌ ਗੱਲਾਂ ਬਾਤਾਂ। ਜ਼ਰੂਰੀ ਥੋੜੀ ਮਰਨਾ ਗਲਤ ਤਰੀਕੇ ਨਾਲ, ਹਨਾ? ਪਰ ਇੱਕ ਗੱਲ ਆ ਯਾਰ,
ਬੇ ਕੀ ਸੋਚੀ ਜਾਂਦਾ?
ਮੈਂ ਆਏ ਸੋਚਦਾ ਭੂਟੋ।
ਕੀ?
ਦੇਖ, ਆਪਣੇ ਅਮਰੀਕਨ ਗਾਈਆਂ ਵੱਛੀਆਂ ਤਾਂ ਹੈਗੀਆਂ ਹੀ ਐ।
ਹਾਂ।
ਉਹ ਵੀ ਅਮਰੀਕਾ ਦੀਆਂ ਹੀ ਐ, ਉਹ ਵੀ ਤਾਂ ਆਪਣੇ ਦੇਸ਼ 'ਚ ਹੀ ਰਹਿੰਦੀਆਂ।
ਆਹੋ। ਹਾਂ।
ਆਪਾਂ ਉਹਨਾਂ ਦੀਆਂ ਗਾਵਾਂ ਡਿਪੋਰਟ ਕਰ ਦਿੰਨੇ ਆ ਯਾਰ।
ਐਂ ਕਰ ਲਓ ਜੀ।
ਹੈਂ?
ਨਹੀਂ ਭਾਨਿਆ, ਗਾਵਾਂ ਕਿਵੇਂ ਡਿਪੋਰਟ ਹੋ ਜਾਣਗੀਆਂ ਆਪਣੀਆਂ?
ਜੇ ਜੇ ਬੰਦੇ ਕਿਵੇਂ ਡਿਪੋਰਟ ਕਰਤੇ ਹੈਂ, ਜਿਵੇਂ ਬੰਦੇ ਡਿਪੋਰਟ ਕਰਤੇ ਉਵੇਂ ਇਹਨਾਂ ਦੇ ਪਸ਼ੂ ਡਿਪੋਰਟ ਕਰ ਦਿੰਨੇ ਆ। ਮੈਂ ਤਾਂ ਮੇਰੀ ਗੱਲ ਸੁਣ, ਖਰਚਾ ਜਿਹੜਾ ਹੋਇਆ ਗਾਈਆਂ ਤੇ ਗਿਆਨ ਦੇ, ਜਿੱਧਰੇ ਗਿਆ ਬਾਣੀਆਂ ਉਧਰੇ ਗਿਆ ਬਾਜ਼ਾਰ, ਠੀਕ ਆ? ਹੋਰ ਰੈਡੀ ਤੇ ਚੱਲ ਚੱਲ ਗਏ ਆਪਾਂ, ਮੈਂ ਤੁਹਾਨੂੰ ਦਿਖਾਉਣਾ ਉੱਥੇ ਜਾ ਕੇ।
भाई साहब, यूपी में मैंने लूडो खेलनी।